ਅੱਜ ਸ਼੍ਰੀ ਸ਼ਿਵ ਮੰਦਿਰ ਮੋਗਾ ਰੋਡ ਬਾਘਾ ਪੁਰਾਣਾ ਤੋਂ ਨੌਵੀਂ ਬੱਸ ਯਾਤਰਾ ਸ਼੍ਰੀ ਸਲਾਸਰ ਧਾਮ, ਖਾਟੂ ਜੀ ਮਹਾਰਾਜ ਅਤੇ ਮਹਿੰਦੀਪੁਰ ਲਈ ਰਵਾਨਾ ਹੋਈ। ਇਹ ਯਾਤਰਾ ਵੱਖ-ਵੱਖ ਧਾਮਾਂ ਦੇ ਦਰਸ਼ਨ ਕਰਾਉਣ ਲਈ ਸ਼ਰਧਾਲੂਆਂ ਨੂੰ ਭੇਜੀ ਗਈ। ਇਹ ਬੱਸ ਯਾਤਰਾ ਸੋਮਵਾਰ ਨੂੰ ਵਾਪਸ ਪਰਤੇਗੀ। ਬੱਸ ਯਾਤਰਾ ਭੇਜਣ ਤੋਂ ਪਹਿਲਾਂ ਸ਼੍ਰੀ ਹਨੂੰਮਾਨ ਜੀ ਦੇ ਪਾਠ ਕੀਤੇ ਗਏ, ਪ੍ਰਸ਼ਾਦ ਵੰਡਿਆ ਗਿਆ। ਇਸ ਮੌਕੇ ਬੱਸ ਨੂੰ ਰਵਾਨਾ ਕਰਨ ਤੋਂ ਪਹਿਲਾਂ ਹਰੀ ਝੰਡੀ ਦੀ ਰਸਮ ਲਵ ਅਰੋੜਾ, ਲਵ ਪਲਾਜ਼ਾ ਵਾਲਿਆਂ ਵੱਲੋਂ ਕੀਤੀ ਗਈ। ਇਸ ਮੌਕੇ ਹੋਰਨਾਂ ਸ਼ਖਸੀਅਤਾਂ ਵਿੱਚ ਅਸ਼ਵਨੀ ਸ਼ਰਮਾ, ਸੰਦੀਪ ਕੁਮਾਰ ਠੰਡੂ, ਦਲੀਪ ਕੁਮਾਰ, ਰਾਮਾ ਬਾਬਾ, ਮਨੋਜ ਕੁਮਾਰ ਗੋਇਲ ਅਤੇ ਹੋਰ ਵੱਡੀ ਗਿਣਤੀ ਹਾਜ਼ਰ ਸਨ। ਆਓ ਕਰਦੇ ਹਾਂ ਲਵ ਅਰੋੜਾ ਨਾਲ ਗੱਲਬਾਤ।
ਮਹਾਰਾਜ ਕੀ ਜੈ। ਔਰ ਅੱਜ ਸਾਡੇ ਬਾਘੇ ਪੁਰਾਣੇ ਵਿੱਚੋਂ ਨੌਵੀਂ ਬੱਸ ਯਾਤਰਾ ਜਾ ਰਹੀ ਹੈ ਜੀ। ਸੋ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ, ਬਹੁਤ ਹੀ ਵਡਭਾਗੀ ਦਿਨ ਹੈ ਕਿ ਜਿਹੜੇ ਸਾਡੇ ਬਾਘੇ ਪੁਰਾਣੇ ਵਾਲੇ ਇੰਨਾ ਸਹਿਯੋਗ ਕਰਦੇ ਆ ਔਰ ਜਿਹੜੀ ਬਾਲਾ ਜੀ ਦੇ ਲਈ ਯਾਤਰਾ ਜਾ ਰਹੀ ਹੈ, ਪਰਮਾਤਮਾ ਕਰੇ ਯਾਤਰਾ ਪੂਰੀ ਸਫਲ ਹੋਵੇ, ਹਰ ਇੱਕ ਦੀ ਮਨੋਕਾਮਨਾ ਪੂਰੀ ਹੋਵੇ ਜੀ। ਬਹੁਤ ਬਹੁਤ ਧੰਨਵਾਦ ਜੀ। ਜੈ ਸ਼੍ਰੀ ਬਾਲਾ ਜੀ ਮਹਾਰਾਜ।
ਜੀ ਬਾਲਾਜੀ ਮਹਾਰਾਜ ਕੀ ਜੈ। ਸਿਆਵਰ ਰਾਮਚੰਦਰ ਮਹਾਰਾਜ ਕੀ ਜੈ। ਅੱਜ ਦੀ ਇਹ ਨੌਵੀਂ ਬੱਸ ਯਾਤਰਾ ਜੋ ਕਿ ਮਨੋਜ ਗੋਇਲ ਜੀ, ਰਾਮਾ ਬਾਬਾ ਜੀ, ਦਲੀਪ ਜੀ ਔਰ ਵਿਕਰਮ ਬਾਂਸਲ ਜੀ ਸ਼ਿਵ ਮੰਦਰ ਕਮੇਟੀ ਤੋਂ ਰਵਾਨਾ ਕਰਦੇ ਨੇ। ਸ਼ਿਵ ਮੰਦਰ ਕਮੇਟੀ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਇਹਦੇ ਵਿੱਚ। ਹਰ ਵਾਰ ਇਹ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਬੱਸ ਲੈ ਕੇ ਜਾਂਦੇ ਹੈ ਤੇ ਸ਼ਹਿਰ ਵੱਲੋਂ ਵੀ ਬਹੁਤ ਸਹਿਯੋਗ ਇਹਨਾਂ ਨੂੰ ਮਿਲਦਾ ਹੈ। ਜਦੋਂ ਵੀ ਕਿਸੇ ਨੂੰ ਬੁਲਾਇਆ ਜਾਂਦਾ ਝੰਡੀ ਦੇਣ ਵਾਸਤੇ ਤੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਆਉਂਦੇ ਨੇ, ਖੁਸ਼ੀ-ਖੁਸ਼ੀ ਦੇ ਨਾਲ ਆਉਂਦੇ ਨੇ। ਅੱਜ ਦੇ ਸਾਡੇ ਝੰਡੀ ਦੇਣ ਵਾਸਤੇ ਸਾਡੇ ਲਵ ਜੀ, ਜੋ ਕਿ ਲਧਾਈਕਿਆਂ ਵਾਲੇ ਮੋਹਨ ਲਾਲ ਜੀ ਦੇ ਪੁੱਤਰ ਨੇ, ਜੋ ਕਿ ਬਹੁਤ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ। ਇਹਨਾਂ ਦੇ ਪਿਤਾ ਜੀ ਵੀ, ਸਾਰਾ ਪਰਿਵਾਰ ਹੀ ਬਹੁਤ ਹੀ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਮੰਦਰ ਦੇ ਵਿੱਚ, ਸ਼ਿਵ ਮੰਦਰ 'ਚ ਪ੍ਰੋਗਰਾਮ ਹੋਵੇ, ਵੱਧ ਚੜ੍ਹ ਕੇ ਸਹਿਯੋਗ ਕਰਦੇ ਨੇ। ਅਸੀਂ ਸ਼ਿਵ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਾਡੀ ਇਹ ਬੱਸ ਯਾਤਰਾ ਵਾਲੀ ਕਮੇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਾਰੀ ਕਮੇਟੀ ਨੂੰ ਵਧਾਈ ਦਿੰਦੇ ਹਾਂ ਕਿ ਇਹ ਨੌਵੀਂ ਬੱਸ ਯਾਤਰਾ ਲਿਜਾ ਕੇ ਜੋ ਕਿ ਬੜੀ ਸ਼ਾਨ ਤੇ ਸ਼ਰਧਾ ਦੇ ਨਾਲ ਲੈ ਕੇ ਜਾਂਦੇ ਨੇ, ਭਾਵਨਾ ਦੇ ਨਾਲ ਲੈ ਕੇ ਜਾਂਦੇ ਨੇ, ਜਿਸ ਦਾ ਕਿਰਾਇਆ ਵੀ ਬਹੁਤ ਘੱਟ ਰੇਟ, 1500 ਰੁਪਏ ਰੇਟ ਦੇ ਵਿੱਚ ਇਹ ਯਾਤਰਾ ਲੈ ਕੇ ਜਾਂਦੇ ਹੈ। ਇਸ ਵਾਰ ਜਿਹੜੀ ਯਾਤਰਾ ਮਹਿੰਦੀਪੁਰ ਧਾਮ ਵੀ ਜਾ ਰਹੀ ਹੈ ਤੇ ਸਾਰੇ ਭੈਣਾਂ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਹੈ ਕਿ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਕਰਕੇ ਤੇ ਪ੍ਰਭੂ ਦੇ ਚਰਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਦੇ ਹੋਏ, ਜੈਕਾਰਿਆਂ ਦੀ ਗੂੰਜ ਲਗਾਉਂਦੇ ਹੋਏ ਬਾਲਾ ਜੀ ਮਹਾਰਾਜ ਦੇ ਦਰਸ਼ਨ ਕਰਕੇ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਬਹੁਤ ਬਹੁਤ ਧੰਨਵਾਦ ਸ਼ਿਵ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਅਤੇ ਬੱਸ ਯਾਤਰਾ ਕਮੇਟੀ ਵੱਲੋਂ ਸਾਰੇ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਚੱਲ ਬਈ।